ਸਪਰੇਅ ਕਰਨ ਦੇ ਵਿੱਚ ਇੱਕ ਵੱਡੀ ਅਣਗਹਿਲੀ, ਆਪਾਂ ਨੂੰ ਪਤਾ ਹੈ ਨਾ, ਪਿਛਲੇ ਦੋ ਤੋਂ ਤਿੰਨ ਦਿਨ ਦਾ ਮੌਸਮ ਵੀ ਸਾਫ਼ ਹੈ, ਸਪਰੇਅ ਕਰ ਰਿਹਾ ਕਿਸਾਨ ਹੈ ਨਾ, ਆਉਣ ਵਾਲੇ ਵੀ ਦੋ ਤਿੰਨ ਦਿਨ ਮੌਸਮ ਜਿਹੜਾ ਸਾਫ਼ ਹੈਗਾ, ਪਰ ਸੱਤ ਵਜੇ ਤੋਂ ਬਾਅਦ ਸਪਰੇਅ ਕਰਨੀ ਕਿੱਥੋਂ ਦੀ ਸਿਆਣਪ ਹੈਗੀ ਹੈ? ਰਾਤ ਨੂੰ ਅੱਠ ਵਜੇ ਤੱਕ, ਸਵਾ ਅੱਠ ਵਜੇ ਤੱਕ ਸਪਰੇਅ ਕਰਨੀ ਕਿੱਥੋਂ ਦੀ ਸਿਆਣਪ ਹੈਗੀ ਹੈ? ਇੱਕ ਸਪਰੇਅ ਕਰਨ ਦਾ ਆਪਾਂ ਨੂੰ ਜਿਹੜਾ ਪਰਮਾਤਮਾ ਨੇ ਮੌਕਾ ਦਿੱਤਾ ਹੈ ਨਾ, ਚੌਦਾਂ ਪੰਦਰਾਂ ਤਰੀਕ ਤੱਕ ਮੌਸਮ ਸਾਫ਼ ਹੈਗਾ, ਪਰ ਆਪਾਂ ਦਵਾਈਆਂ ਵੀ ਚੰਗੀਆਂ ਵਰਤ ਰਹੇ ਹਾਂ, ਠੀਕ ਹੈ, ਕਰਨ ਦਾ ਸਮਾਂ ਸਹੀ ਨਹੀਂ ਹੈਗਾ। ਸਵੇਰੇ ਨੌ ਵਜੇ ਤੋਂ ਲੈ ਕੇ ਛੇ ਸਾਢੇ ਛੇ ਵਜੇ ਤੱਕ ਸਪਰੇਅ ਕਰ ਸਕਦੇ ਹਾਂ ਆਪਾਂ, ਬੈਸਟ ਟਾਈਮ, ਕਿਉਂਕਿ ਬਈ ਜੇ ਆਪਾਂ ਛੇ ਵਜੇ ਸਾਢੇ ਛੇ ਵਜੇ ਸਪਰੇਅ ਕਰਕੇ ਹਟ ਗਏ, ਸਾਢੇ ਸੱਤ ਵਜੇ ਤੱਕ ਦਵਾਈ ਕੰਮ ਕਰ ਜਾਂਦੀ ਹੈ। ਜੇ ਆਪਾਂ ਹੁਣ ਲਾਲਚ ਦੇ ਬਸ ਆ ਕੇ ਕੋਈ ਸਾਢੇ ਸੱਤ ਤੱਕ ਕੰਮ ਨਿਬੇੜੀ ਜਾਂਦਾ, ਕੋਈ ਅੱਠ ਸਾਢੇ ਅੱਠ ਤੱਕ ਲਿਜਾਈ ਜਾਂਦਾ। ਇਹ ਬਾਈ ਦੇਖ ਗੱਲਾਂ ਗਲਤ ਹੈਗੀਆਂ ਨੇ, ਵਿੱਚ ਕਹਿਣ ਵਾਲੇ ਮੈਨੂੰ ਵੀ ਕਹਿਣਗੇ ਬਾਈ ਤੂੰ ਵੱਡਾ ਸਿਆਣਾ, ਵੱਡਾ ਵਿਗਿਆਨੀ ਬਣਦਾ ਹੈ ਨਾ, ਪਰ ਸਪਰੇਅ ਹੈਗੀ ਆ ਬਾਈ ਉਹ ਚੰਗੇ ਦਿਨ ਤੇ ਚੰਗੇ ਮੌਸਮ ਦੇ ਵਿੱਚ ਕੰਮ ਕਰਦੀ ਹੈ ਫਿਰ, ਕਿਉਂਕਿ ਇਸ ਸਾਲ ਤੇਲੇ ਦੀ ਸ਼ਿਕਾਇਤ ਆ ਰਹੀ ਹੈਗੀ ਹੈ, ਕਿਉਂਕਿ ਜੇ ਬਾਈ ਕੋਈ ਆਪਾਂ ਦਵਾਈ ਕਰਦੇ ਹਾਂ, ਜੇ ਮਾੜਾ ਮੋਟਾ ਉਹਨੂੰ ਦਿਨ ਚੰਗਾ ਲੱਗੂਗਾ ਹੈ ਨਾ, ਫੇਰ ਦਵਾਈ ਕੰਮ ਕਰੂ, ਚਾਹੇ ਤੁਸੀਂ ਲੇਬਰ 'ਤੇ ਕਰਾਉਣੀ ਚਾਹੇ ਖੁਦ ਕਰਦੇ ਹੋ। ਫਸਲ ਦਾ ਦੇਖੋ, ਠੀਕ ਹੈ, ਕੰਮ ਨਿਬੇੜਨ ਦੀ ਨਾ ਦੇਖੋ, ਕੰਮ ਇੱਕ ਦਿਨ ਬਾਅਦ 'ਚ ਹੋ ਜੂਗਾ। ਕੋਈ ਬਾਹਲੀ ਆਪਾਂ ਨੂੰ ਕੋਈ ਹੋਰ ਆਪਾਂ ਨੇ ਇੱਥੇ ਆਲੂ ਜਾਂ ਸ਼ਿਮਲਾ ਮਿਰਚ ਨਹੀਂ ਲਾਉਣੀ ਹੈਗੀ ਵੀ ਆਪਾਂ ਉਹ 'ਚ ਲੇਟ ਹੋ ਜਾਂਗੇ, ਠੀਕ ਹੈ। ਧਿਆਨ ਦਿਓ, ਦਿਨ ਚੰਗੇ ਲੱਗਿਆ, ਇੱਕ ਦਿਨ ਵੱਧ ਲੱਗ ਜੂ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਪੈਸੇ ਦਾ ਨੁਕਸਾਨ ਤੇ ਫਸਲ ਦਾ ਨੁਕਸਾਨ ਜ਼ਰੂਰ ਹੁੰਦਾ ਹੈ।